ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਦੋਸਤੋ, ਅੱਜ ਆਪਣੇ ਪਿੰਡ ਸ਼ਹੀਦੀ ਸਮਾਗਮ ਚੱਲ ਰਿਹਾ ਸੀ, ਉਹਦਾ ਲਾਸਟ ਦੀਵਾਨ ਹੈਗਾ ਤੇ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਸਾਰੀਆਂ ਸੇਵਾਵਾਂ ਦਿਖਾਵਾਂਗੇ। ਆਪਣੇ ਲੰਗਰਾਂ ਦੀ ਸੇਵਾ ਵੀ ਚੱਲਦੀ ਆ ਤੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ, ਜੁੜੇ ਰਹੋ ਸਾਡੇ ਨਾਲ। ਤੇ ਇੱਧਰ ਆਪਣੇ ਲੰਗਰ ਬਣਦਾ ਤੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ ਤੇ ਆ ਜਾਓ ਬਈ। ਇੱਥੇ ਆਪਣੇ ਲੰਗਰ ਤਿਆਰ ਹੁੰਦਾ ਜੀ ਤੇ ਆਪਣੇ ਇੱਧਰ ਹਲਵਾਈ ਸਾਹਿਬ ਬੈਠੇ ਨੇ ਸਾਰੇ ਜਣੇ। ਮਾੜਾ ਦਿਖਾ ਦੇ ਵੀ ਕੈਮਰਾ ਮਾਰ ਕੇ, ਇੱਧਰ ਵੀ ਦਿਖਾ ਦੇ, ਸੇਵਾਦਾਰ ਬੈਠੇ ਨੇ ਸਾਰੇ ਮੁੰਡੇ, ਇੱਧਰ ਵੀ ਦਿਖਾ ਦੇ। ਹਾਂ, ਰਹਿ ਨਾ ਜਾਵੇ ਵੀ ਕੋਈ ਕੈਮਰੇ 'ਚ ਆਉਣ ਨਹੀਂ ਉਹ। ਤੇ ਆ ਜਾ ਉੱਧਰ ਵੀ ਦਿਖਾਉਣੇ ਆ ਅੰਦਰ ਪ੍ਰਸਾਦਾ ਜਿੱਧਰ ਲੈਂਦਾ। ਆਜੋ ਦੋਸਤੋ, ਇੱਧਰ ਪ੍ਰਸਾਦਾ ਬਣਦਾ ਤੇ ਆਹ ਮੁੰਡੇ ਸਾਰੇ ਸੇਵਾਦਾਰ ਨੇ ਆਪਣੇ ਤੇ ਇਹ ਬਹੁਤ ਵਧੀਆ ਸੇਵਾ ਨਿਭਾਉਂਦੇ ਨੇਗੇ। ਸਾਰੇ ਜਾਣੇ ਦਿਖਾਉਂਦੇ ਆ ਤੁਹਾਨੂੰ, ਆਜੋ ਵੀ ਜੁੜੇ ਰਹੋ ਆਪਣੇ ਨਾਲ। ਤੇ ਇੱਧਰ ਆਪਣੇ ਮਹਾਰਾਜ ਦੇ ਸਰੂਪ ਨੇ, ਦਰਬਾਰ ਸਾਹਿਬ ਆਗਾ ਤੇ ਇੱਧਰ ਆਪਣੀਆਂ ਬੀਬੀਆਂ ਪ੍ਰਸਾਦਾ ਤਿਆਰ ਕਰਦੀਆਂ ਨੇਗੀਆਂ ਤੇ ਸਾਰੇ ਜਣੇ ਦਿਖਾ ਦੇ ਵੀ ਕੋਈ ਕੈਮਰਾ ਮਾਰ ਕੇ ਕੋਈ ਬੰਦਾ ਰਹਿ ਨਾ ਜਾਵੇ, ਠੀਕ ਆ। ਤੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਤੇ ਜੁੜੇ ਰਹੋ ਸਾਡੇ ਨਾਲ। ਨਾਲ ਲੱਗਿਆ ਹੋਇਆ ਗਾ, ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ। ਤੇ ਆ ਜਾ ਵੀ ਕੈਮਰਾਮੈਨ ਨਾਲ ਆਗਾ ਤੇ ਦਿਖਾਉਣੇ ਆ ਤੁਹਾਨੂੰ ਸਾਰਿਆਂ ਨੂੰ। ਇੱਧਰ ਆਪਣੇ ਦੀਵਾਨ ਚੱਲਦਾ ਗਾ ਤੇ ਦੀਵਾਨਾਂ ਦੇ ਵਿੱਚ ਜਿੱਥੇ ਸੰਗਤ ਮਹਾਰਾਜ ਦੇ ਸਰੂਪ ਪ੍ਰਕਾਸ਼ ਨੇਗੇ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਆਗੇ ਤੇ ਆ ਜਾਓ ਵੀ। ਤੇ ਇੱਧਰ ਆਪਣੇ ਬੈਠੇ ਨੇਗੇ ਸਾਰੇ ਬੰਦੇ, ਦੁਕਾਨਾਂ ਲੱਗੀਆਂ ਨੇਗੀਆਂ। ਤੇ
ਗੁਰੂ ਨਾਨਕ ਤਾਂ ਅੰਗ ਸੰਗ ਹੈ, ਤੂੰ ਹੀ ਬਸ ਗੈਰ ਹਾਜ਼ਰ ਹੈ। ਗੁਰੂ ਨਾਨਕ। ਉਹ ਛੋਟਾ ਸੱਤ ਸਾਲਾਂ ਦਾ ਤੇ ਵੱਡਾ ਨੌ ਸਾਲਾਂ ਦਾ, ਜਿਗਰਾ ਕਮਾਲ ਸੀ ਗੋਬਿੰਦ ਦਿਆਂ ਲਾਲਾਂ ਦਾ, ਜਿਗਰਾ ਕਮਾਲ ਸੀ ਗੋਬਿੰਦ ਦਿਆਂ ਲਾਲਾਂ ਦਾ।
ਨੀਹਾਂ ਦੀਆਂ ਜਿਗਰਾ ਉਹ ਕਿੱਥੋਂ ਮਿਲਿਆ ਸੀ ਛੋਟੇ ਫਰਜ਼ੰਦਾਂ ਨੂੰ?
ਕਿਵੇਂ ਕਰਾਂ ਸ਼ੁਕਰਾਨਾ ਬਾਜਾਂ ਵਾਲੇ ਦਾ, ਸਭ ਕੁਝ ਆਪਣਾ ਧਰਮ ਦੇ ਉੱਤੋਂ ਵਾਰ ਗਿਆ।
ਸ਼ੇਰ ਮਰਦ ਦੇ ਪੁੱਤਰ ਨੇ, ਐਵੇਂ ਤੂੰ ਬਚੜੇ ਨਾ ਜਾਣੀ। ਠੰਡੇ ਬੁਰਜ ਚ ਮਾਂ ਸਾਡੀ, ਠੰਡੇ ਬੁਰਜ ਚ ਮਾਂ ਸਾਡੀ ਬੈਠੀ ਐ ਦੇਖ ਸਵਾਦ।
ਜੋ ਨਹੀਂ ਮਿਲਿਆ ਉਹਦਾ ਸਬਰ ਕਰ, ਮਿਲੇਗਾ।
ਵੈਨ ਸਿੰਗਾਰੇ ਨੇ ਤੇਰੀ ਬੂਮ ਡਾਰੇ ਨੇ, ਸੰਗ ਤੇ ਆਵਾਜ਼ ਰਹੇ, ਪਤ ਹੈ ਲਾਜ ਰਹੇ, ਯਾਦ ਮੈਂ ਸਕਾਜ ਕੇ ਗਾਜ਼ੀਆਂ ਅਟਲ ਰਹੇ, ਚੌਂਕੀਆਂ ਅਚਲ ਰਹੇ, ਬੁੰਗੇ।
ਗੁਰੂ ਨਾਨਕ ਤਾਂਗ ਸੰਗ ਹੈ, ਤੂੰ ਹੀ ਬਸ ਗੈਰ ਹਾਜ਼ਰ ਹੈ। ਗੁਰੂ ਨਾਨਕ।
ਉਹ ਛੋਟਾ ਸੱਤ ਸਾਲਾਂ ਦਾ ਤੇ ਵੱਡਾ ਨੌ ਸਾਲਾਂ ਦਾ, ਜਿਗਰਾ ਕਮਾਲ ਸੀ ਗੋਬਿੰਦ ਦਿਆਂ ਲਾਲਾਂ ਦਾ, ਜਿਗਰਾ ਕਮਾਲ ਸੀ ਗੋਬਿੰਦ ਦਿਆਂ ਲਾਲਾਂ ਦਾ। ਨੀਹਾਂ ਦੀਆਂ ਜਿਗਰਾ ਉਹ ਕਿੱਥੋਂ ਮਿਲਿਆ ਸੀ ਛੋਟੇ ਫਰਜ਼ੰਦਾਂ ਨੂੰ?
ਕਿਵੇਂ ਕਰਾਂ ਸ਼ੁਕਰਾਨਾ ਬਾਜਾਂ ਵਾਲੇ ਦਾ, ਸਭ ਕੁਝ ਆਪਣਾ ਧਰਮ ਦੇ ਉੱਤੋਂ ਵਾਰ ਗਿਆ।
ਸ਼ੇਰ ਮਰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਦਾ ਜੋ ਸ਼ਹੀਦੀ ਸਮਾਗਮ ਪਿੰਡ ਕਲਿਆਣ, ਜ਼ਿਲ੍ਹਾ ਮਲੇਰਕੋਟਲਾ, ਹਰ ਸਾਲ ਦੀ ਤਰ੍ਹਾਂ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ, ਬਾਬਾ ਜੀਵਨ ਸਿੰਘ ਗੁਰਦੁਆਰਾ, ਹਰ ਸਾਲ ਦੀ ਤਰ੍ਹਾਂ ਸਾਹਿਬਜ਼ਾਦਿਆਂ ਦੀ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਸੱਤ ਰੋਜ਼ਾ ਕੀਰਤਨ ਸਮਾਗਮ ਰੱਖਿਆ ਗਿਆ। ਕੀਰਤਨ ਸਮਾਗਮ ਦੇ ਆਖਰੀ ਦਿਨ ਅੱਜ ਇਕੱਤੀ ਤਰੀਕ ਨੂੰ ਸੱਚੇ ਪਾਤਸ਼ਾਹ ਦੇ ਹੁਕਮ ਅਨੁਸਾਰ ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਦਮਦਮਾ ਸਾਹਿਬ ਤੋਂ ਦਮਦਮੀ ਟਕਸਾਲ ਪੰਜ ਪਿਆਰੇ ਅੱਜ ਨਗਰ ਵਿੱਚ ਆ ਕੇ ਬੇਅੰਤ ਪ੍ਰਾਣੀਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਹੋਈ ਹੈ। ਸੋ ਅਸੀਂ ਮਹਾਂਪੁਰਸ਼ਾਂ ਦਾ, ਨਗਰ ਵਾਸੀ ਸੰਗਤਾਂ ਦਾ ਔਰ ਪੰਜਾਂ ਪਿਆਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੀ ਸੰਗਤ ਦੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਣਗੇ ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ੇ ਚੜ੍ਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ।
ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ ਵਾਹਿਗੁਰੂ
ਸਤਨਾਮ
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ।
ਵੈਨ ਸੰਗਾਰੇ ਨੇ ਤੇਰੀ ਬੂਮ ਡਾਰੇ ਨੇ, ਸੰਗ ਤੇ ਆਵਾਜ਼ ਰਹੇ, ਅਤ ਹੈ ਲਾਜ ਰਹੇ, ਯਾਦ ਮੈਂ ਸਕਾਜ ਕੇ। ਗਾਜ਼ੀਆਂ ਅਟਲ ਰਹੇ, ਚੌਂਕੀਆਂ ਅਚਲ ਰਹੇ, ਬੁੰਗੇ ਚੱਲਾ ਚੱਲ ਰਹੇ, ਸਹਿਤ ਸਮਾਜ ਕੇ। ਜਾਗਦੇ ਦਵਾਰ ਰਹੇ, ਗਾਵਦੇ ਸਜਾ ਰਹੇ, ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵੈਨ ਸੰਗਾਰੇ ਨੇ, ਬਾਜ ਤੇ ਨਗਾਰੇ ਰਹੇ, ਬੈਰੀ ਭੂਮ ਡਾਰੇ ਰਹੇ, ਜੇਤਰੇ ਤਾਜ ਕੇ। ਸੰਗ ਤੇ ਆਵਾਜ਼ ਰਹੇ।